ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਵੀ ਪੂਰੇ ਵਧੀਆ ਤੇ ਵਿਆਹ ਦੀਆਂ ਸ਼ਾਪਿੰਗਾਂ ਚੱਲ ਰਹੀਆਂ ਨੇ ਪੂਰੇ ਜੋਰਾਂ ਸ਼ੋਰਾਂ ਤੇ। ਜਿਉਂ-ਜਿਉਂ ਮੈਰਿਜ ਨੇੜੇ ਆ ਰਹੀ ਆ, ਤਿਉਂ-ਤਿਉਂ ਕੰਮ ਵੱਧ ਰਹੇ ਨੇ ਤੇ ਉਹਦਾ ਮਤਲਬ ਹੋਰ ਯਾਦ ਆ ਰਿਹਾ, ਹੋਰ ਕੀ ਕਰਨਾ, ਕੀ ਲੈਣਾ ਇਦਾਂ। ਸੋ ਅੱਜ ਆਪਾਂ ਚੱਲੇ ਆ ਜੀ ਖੰਨੇ, ਮੈਂ, ਇੰਦਰਜੀਤ ਔਰ ਬੱਚੇ। ਤੇ ਆਪਾਂ ਬੱਚਿਆਂ ਲਈ ਥੋੜੇ ਜਿਹੇ ਲੈਣੇ ਆ ਕੱਪੜੇ ਤੇ ਮਹਿਕ ਦੀਆਂ ਡਰੈਸਸ ਵਗੈਰਾ ਲੈਣੀਆਂ ਨੇ, ਕਿਉਂਕਿ ਮੈਰਿਜ ਵਾਲੇ ਫੰਕਸ਼ਨ ਤੋਂ ਬਾਅਦ ਵੀ ਮਤਲਬ ਚਾਹੀਦੇ ਨੇ ਥੋੜੇ ਜਿਹੇ ਕੱਪੜੇ ਆਪਾਂ ਨੂੰ ਬੱਚਿਆਂ ਦੇ। ਤੇ ਆਪਾਂ ਆਪਣੇ ਤਾਂ ਨਵੇਂ ਨਵੇਂ ਲੈ ਲਏ, ਜੇ ਬੱਚਿਆਂ ਦੇ ਹੁਣ ਪੁਰਾਣੇ ਪਾਉਣੇ, ਅਗਲਾ ਕਹਿ ਦਿੰਦਾ ਕਿ ਆਪਦੇ ਲੈਣ ਦਾ ਹੀ ਪਤਾ, ਬੱਚਿਆਂ ਨੂੰ ਲੈ। ਸੋ ਬੱਚਿਆਂ ਨੂੰ ਵੀ ਆਪਾਂ ਵਧੀਆ ਲੈਣੇ ਨੇ ਕੱਪੜੇ ਹੋਰ। ਵੈਸੇ ਤਾਂ ਕਾਫੀ ਸਾਰੇ ਤਾਂ ਮੈਂ ਲੈ ਲਏ, ਅਸੀਂ ਸੋਚਿਆ ਥੋੜੇ ਹੋਰ ਲੈ ਲੈਂਦੇ ਆ। ਲਓ ਵੀ, ਤੁਰਦੇ ਤੁਰਦੇ ਕੰਮ ਨਿਕਲਿਆ। ਆ ਜਾ, ਤੇਰੀ ਓ ਵੇਟ ਹੋ ਰਹੀ ਸੀ, ਤੈਨੂੰ ਕਿਵੇਂ ਪਤਾ ਲੱਗ ਜਾਂਦਾ? ਤੇ ਆਪਣੇ ਕੋਲ ਨਿਊ ਡਰੈਸਿੰਗ ਟੇਬਲ ਆਇਆ ਰੈਡੀ ਹੋ ਕੇ ਤੇ ਕਸਟਮਾਈਜ਼ ਕੀਤਾ ਆਪਾਂ ਕਿਸੇ ਕਸਟਮਰ ਦਾ ਇਹ। ਤੇ ਹੁਣ ਆਪਾਂ ਬਣਾਉਣੀ ਹੈ ਇਹਦੀ ਵੀਡੀਓ। ਇਹਦੇ ਵਿੱਚ ਪਹਿਲਾਂ ਆਪਣੇ ਕੋਲ ਡੀਕੋ ਪੇਂਟ ਦੇ ਵਿੱਚ ਆਇਆ ਸੀ ਜ਼ਿਆਦਾ ਰੇਂਜ ਦੇ ਵਿੱਚ, ਬਟ ਆਪਾਂ ਬਜਟ ਥੋੜਾ ਜਿਹਾ ਘੱਟ ਕਰਕੇ ਬਹੁਤ ਹੀ ਸੋਹਣੀ ਚੀਜ਼ ਤਿਆਰ ਕੀਤੀ ਆ। ਸ਼ੀਸ਼ੇ ਵਿੱਚ ਦੀਨਾ ਤੂੰ ਪਿੱਛੇ। ਸੋ ਚਲੋ ਹੁਣ ਵੀਡੀਓ ਬਣਾਈਏ ਤੇ ਫੇਰ ਚੱਲਦੇ ਆਂ। ਸਮਝਾਈਆਂ ਜਾ ਰਹੀਆਂ ਨੇ।
ਹਾਂ ਵੀ ਕੈਮਰਾਮੈਨ, ਤਿਆਰੀ ਆ?
ਤੇ ਪਹਿਲਾਂ ਸਿਰਫ ਕੈਮਰਾ ਤੇ ਉਸ ਤੋਂ ਬਾਅਦ ਜਦੋਂ ਡਰੈਸਿੰਗ ਟੇਬਲ ਬਾਰੇ ਦੱਸਾਂਗੇ ਉਦੋਂ।
ਪੂਰੀ ਆ ਬਾਈ।
ਕਿੰਨਾ ਜੱਦੋ ਜਹਿਦ ਚ ਬਣਾਉਣੀ ਪੈਂਦੀ ਆ, ਦੇਖੋ ਲੈ।
ਆਡੀਅੰਸ ਦੇਖੋ ਕਿਵੇਂ ਦੇਖਦੀ ਆ ਉੱਪਰ ਭਾਜੀ, ਆਡੀਅੰਸ ਦੇਖੋ ਇੱਧਰ।
ਮੈਂ ਵੀਡੀਓ
ਨਾਲ ਹੀ ਹਾਂ ਵੀ ਢੇੜਨ ਲੱਗ ਗਿਆ ਸਵੇਰੇ ਸਵੇਰੇ ਹੀ।
ਮੈਂ ਵੀਡੀਓ
ਓਏ ਉਹ ਆਵਾਜ਼ ਆਉਂਦੀ ਹੈ? ਚੈੱਕ ਕਰਨਾ ਮਾਈਕ।
ਚੈੱਕ ਕਰ, ਮਾਈਕ ਚੈੱਕ ਕਰੀ।
ਕਨੈਕਟ ਨਹੀਂ ਹੋਏ ਬਾਈ ਇਹਦੇ ਨਾਲ।
ਕਿਉਂ ਕਨੈਕਟ ਆ, ਦੇਖ।
ਨਹੀਂ ਹੋਏ।
Hello hello.
ਉਹਦੀ ਤਾਂ ਆਉਂਦੀ, ਉਹ ਨਹੀਂ ਗੱਲ।
ਇਹ ਤਾਂ ਯਾਰ।
ਸਤਿ ਸ਼੍ਰੀ ਅਕਾਲ ਜੀ, ਅਸੀਂ ਗਿੱਲ ਫਰਨੀਚਰ ਹਾਊਸ ਪਿੰਡ ਸੰਗੋਵਾਲ ਤੋਂ ਹਮੇਸ਼ਾ ਹੀ ਤੁਹਾਡੇ ਲਈ ਫਰਨੀਚਰ ਦੀਆਂ ਬਹੁਤ ਹੀ ਬਿਹਤਰੀਨ ਆਈਟਮਸ ਲੈ ਕੇ ਆਉਂਦੇ ਰਹਿੰਦੇ ਆ। ਸੋ ਉਸੇ ਤਰ੍ਹਾਂ ਇੱਕ ਆਪਣੇ ਕੋਲ ਪਹਿਲਾਂ ਡਰੈਸਿੰਗ ਟੇਬਲ ਬਣਿਆ ਸੀ ਜੀ ਪੀਯੂ ਪੇਂਟ ਦੇ ਵਿੱਚ, ਜਿਸ ਦਾ ਬਜਟ ਸੀਗਾ 25,000 ਤੇ ਕਸਟਮਰ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਆਪਾਂ ਨੇ ਥੋੜਾ ਲੋ ਬਜਟ ਦੇ ਵਿੱਚ ਉਸੇ ਤਰ੍ਹਾਂ ਦੀ ਕੁਝ ਆਈਟਮ ਤਿਆਰ ਕੀਤੀ ਹੈ। ਸੋ ਲਓ ਜੀ, ਚੈੱਕ ਕਰੋ ਫਿਰ ਡਰੈਸਿੰਗ ਟੇਬਲ। ਸੋ ਆਪਾਂ ਇਹ ਵਾਲਾ ਡਰੈਸਿੰਗ ਟੇਬਲ ਹੈ ਜੋ ਕਸਟਮਰ ਦੇ ਅਕੋਰਡਿੰਗ ਆਪਾਂ ਕਸਟਮਾਈਜ਼ ਕੀਤਾ ਆ, ਜਿਸ ਦੀ ਹਾਈਟ ਰਹੇਗੀ 7 ਫੁੱਟ ਦੀ ਔਰ ਵਿਡਥ ਦੀ ਗੱਲ ਕਰਾਂਗੇ ਤਾਂ ਰਹੇਗੀ 6 ਫੁੱਟ ਦੀ। ਔਰ ਇਸ ਦੇ ਵਿੱਚ ਸਪੇਸ ਤੁਹਾਨੂੰ ਉਸੇ ਤਰ੍ਹਾਂ ਬਹੁਤ ਜ਼ਿਆਦਾ ਸਪੇਸ ਮਿਲਣ ਵਾਲੀ ਹੈ ਤੇ ਚਾਰ ਡਰਾਅ ਇਹਦੇ ਇੱਧਰ ਰਹਿਣ ਵਾਲੇ ਆ।
ਕਾਫੀ ਸਾਰੀ ਸਪੇਸ ਹੈ ਤੁਹਾਨੂੰ ਇਸ ਡਰੈਸਿੰਗ ਟੇਬਲ ਦੇ ਵਿੱਚ ਮਿਲ ਜਾਣੀ ਹੈ ਔਰ ਸਾਈਡ ਦੇ ਉੱਪਰ ਵੀ ਸੈਲਫ ਲਗਾ ਕੇ ਔਰ ਇਸ ਦੇ ਵਿੱਚ ਲਾਈਟਿੰਗ ਵੀ ਰਹੇਗੀ, ਦੋ ਲਾਈਟਾਂ ਮਿਲ ਜਾਣਗੀਆਂ ਤੁਹਾਨੂੰ। ਬਹੁਤ ਜ਼ਿਆਦਾ ਸਪੇਸ ਵਾਲਾ ਡਰੈਸਿੰਗ ਟੇਬਲ ਹੈ ਔਰ ਇਹ ਬਣਿਆ ਹੋਇਆ ਜੀ ਪਾਰਟੀਕਲ ਬੋਰਡ ਦੇ ਵਿੱਚ। ਔਰ ਅਗਰ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਹ ਪੈਣਾ ਹੈ ਜੀ ਸਿਰਫ ਔਰ ਸਿਰਫ 17,000 ਦਾ। ਸੋ 25 ਤੋਂ ਆਪਾਂ 17,000 ਦੀ ਰੇਂਜ ਦੇ ਵਿੱਚ ਕਸਟਮਰ ਦੇ ਅਕੋਰਡਿੰਗ ਬਹੁਤ ਹੀ ਸੋਹਣਾ ਰੈਡੀ ਕਰਕੇ ਦਿੱਤਾ। ਅਗਰ ਤੁਸੀਂ ਇਸ ਦੇ ਵਿੱਚ ਹੋਰ ਵੀ ਕੁਝ ਵੀ ਚੇਂਜ ਕਰਵਾਉਣਾ ਚਾਹੁੰਦੇ ਹੋ, ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਤੁਹਾਨੂੰ ਇੱਥੇ ਸਾਰੇ ਡਰਾਅ ਚਾਹੀਦੇ ਆ ਜਾਂ ਫਿਰ ਪੱਲੇ ਟਾਈਪ ਕੁਝ ਵੀ ਚਾਹੀਦਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਸੋ ਜਲਦੀ ਜਲਦੀ ਇਦਾਂ ਦੀ ਹੋਰ ਯੂਨੀਕ ਆਈਟਮ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ ਔਰ ਅਗਰ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤਾਂ ਨੀਚੇ ਚੱਲਦੇ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। Thank you.
अभी मजा आएगा ना भिड़ू।
ਲਓ ਵੀ ਜੱਦੋ ਜਹਿਦ ਚ ਬਣਾ ਲਈ ਵੀਡੀਓ।
ਲੈ ਆ ਗਾਣੇ ਵਾਲੀਆਂ ਉਹ ਲੈ ਓਏ ਕਲਿੱਪਾਂ ਦੀਆਂ ਲੈ, ਤੂੰ ਗਾਣੇ ਵਾਲੀਆਂ ਜਿਹੜਾ ਗਾਣਾ ਲਾਈ ਬਾਅਦ।
ਕਿਤੇ।
ਹਾਏ। ਲਓ ਜੀ, ਪੂਰੀ ਜੱਦੋ ਜਹਿਦ ਕਰਕੇ ਵੀਡੀਓ ਬਣਾਉਣ ਤੋਂ ਬਾਅਦ ਚੱਲੇ ਆਪਾਂ। ਬੋਲਣ ਦਾ ਐਕਸਪੀਰੀਅੰਸ ਆਪਾਂ ਨੂੰ YouTube ਨੇ ਕਾਫੀ ਦੇਤਾ ਕਿਉਂਕਿ YouTube ਤੇ ਲਗਾਤਾਰ ਬੋਲੀ ਜਾਂਦੇ ਆ, ਤਾਂ ਕਰਕੇ ਫਿਰ ਹੁਣ ਇਹ ਵੀ ਵੀਡੀਓ ਆਪਾਂ ਹੀ ਬਣਾਈ ਦੀਆਂ ਨੇ। ਚਲੋ ਚੱਲੀਏ।
ਦੇਖਦੇ ਬਚਾ ਕੇ।
ਲਓ ਜੀ, ਪਹੁੰਚ ਗਏ ਆਪਾਂ ਖੰਨੇ। ਗੱਡੀ ਲਗਾ ਦਿੱਤੀ ਆਪਾਂ ਪਾਰਕਿੰਗ ਦੇ ਵਿੱਚ। ਇੰਦਰਜੀਤ ਰੈਡੀ, ਕਾਰਡ ਕੂਡ ਚੱਕ ਲਿਓ ਆਪਦੇ ਇੰਦਰਜੀਤ, ਬਿਲਿੰਗ ਸ਼ਿਲਿੰਗ ਕਰਨ ਦੇ ਲਈ। ਚਲੋ ਜੀ ਜੋਬਨ ਰੈਡੀ, ਚਲੋ। ਅੱਜ ਆਪਾਂ ਸਾਜਰੇ ਸਾਜਰੇ ਪਹੁੰਚ ਗਏ, ਹਜੇ ਤਾਂ ਬਾਜ਼ਾਰ ਖੁੱਲ ਰਿਹਾ। ਟਾਈਮ 10:45। ਇਹੀ ਬਾਜ਼ਾਰ ਦਿਨੇ ਭਰ ਜਾਣਾ। ਜੋਬਨ ਦੀ ਸ਼ਾਪਿੰਗ ਆ ਥੋੜਾ ਚੌੜਾਈ ਦੇ ਵਿੱਚ ਹੋਵੇ, ਇਹ ਤਾਂ ਇਹਨੇ ਛੇਤੀ ਰਿਟਾਇਰ ਕਰ ਦੇਣੀਆਂ ਨੇ। ਜੋਬਨ ਦੇਖਾ, ਲੂਜ਼ ਟਾਈਟ। ਜਿਉਂ ਜਿਉਂ ਬਾਜ਼ਾਰ ਚ ਨੂੰ ਵੱਧਦੇ ਹੋਏ ਇੰਦਰਜੀਤ ਦੀ ਧੜਕਣ ਵੀ ਵੱਧਦੀ ਹੋਈ ਹੈ ਨਾ ਜੋਬਨ? ਕੀ ਆ ਗਏ ਹੈ? ਲਓ ਵੀ ਜੋਬਨ ਦੀ ਟਰਨ ਆ ਗਈ ਹੁਣ ਕੱਪੜਿਆਂ ਦੀ। ਹੈ ਜੋਬਨ, ਕੀ ਬਣਦਾ?
ਚੱਕ ਆ ਗਈ ਪੈਂਟ ਤੇਰੀ।
ਛੋਟੀ ਆ। ਜੋਬਨ ਨੇ ਪਹਿਲਾਂ ਹੀ ਕਹਿਤਾ ਆਉਣੀ ਨਹੀਂ। ਹੂੰ ਲਓ। ਸਹੀ ਆ,
ਠੀਕ ਹੈ ਵੀਰੇ,
ਹੂੰ, ਕਿੰਨਾ ਲੈ
ਇਹ ਸਹੀ ਆ।
ਇਹਦੇ ਚ ਮੈਂ ਦੇ ਦਿੰਦਾ ਕਲਰ ਜਿੰਨੇ ਨੇ। ਆਪ ਨੇ ਵੀ ਲਿਆ ਉੱਥੇ ਕਲਰ ਦਿਖਾ ਦਿੰਦੇ ਆ। ਠੀਕ ਹੈ ਜੀ।
ਇਹ ਸਾਈਜ਼ ਦੇ ਵਿੱਚ ਨਾ ਇੱਕ ਬਲੈਕ
ਹਟ ਜਾ।
ਪਲੇਨ ਚ ਇਹਦੇ ਨਾਲ ਜੋ ਬਣਾ ਵੀ ਦੇਖੋ।
ਜੋਬਨ ਥੱਕ ਤਾਂ ਨਹੀਂ ਗਿਆ ਪਾਉਂਦਾ ਪਾਉਂਦਾ?
ਨਹੀਂ, ਕੱਪੜਿਆਂ ਨੂੰ ਨਹੀਂ ਅਸੀਂ ਥੱਕਦੇ, ਜਿੰਨੇ ਮਰਜ਼ੀ ਪਾ। ਸਹੀ ਆ।
ਠੀਕ ਹੈ ਨਾ ਜੀ?
ਜੋਬਨ ਬਹੁਤ ਚੌੜ ਹੋ ਗਈ ਹੁਣ ਤੇ ਸਰਵਿਸ ਹੋ ਜਾਣੀ ਕੱਪੜੇ ਦੀ ਦੁਬਾਰਾ।
ਛੱਡ ਦੂੰ ਮੈਂ ਕਰ।
ਕੀ ਕਰਦਾ ਤੂੰ? ਮਾਰਦਾ ਕਿਉਂ ਤੇਰੇ? ਜੇ ਕੰਮ ਹੀ ਕੁੱਟ ਵਾਲੇ ਕਰਦਾ ਤੂੰ ਤਾਂ ਮਾਰਨਾ ਹੀ ਤੈਨੂੰ। ਹੈਂ? ਕੱਪੜੇ ਲੈ ਤੇ ਤੈਨੂੰ ਇੰਨੇ, ਦੇਖ ਲਾ ਹੁਣ।
ਭੁੱਖ ਲੱਗ ਆਈ, ਭੁੱਖ ਤੇ ਕੁਝ ਖਾਵਾਂਗੇ।
ਤੈਨੂੰ ਖਵਾਵਾਂ, ਭੱਲੇ ਲੈ ਕੇ ਆਵਾਂ ਤੈਨੂੰ ਹੁਣੀ? ਹੈਂ?
ਮੈਡਮ, ਇੱਕ ਟੇਬਲ ਭੇਜ ਦਿਓ।
ਚਲੋ ਜੀ। ਲੈ ਮੈਂ ਖੁਸ਼ ਹੋ ਜਾ ਹੁਣ। ਆਏ ਹਾਏ। ਮਹਿਕ, ਮਹਿਕ। ਠੀਕ ਹੈ। ਚਲੋ ਵਧੀਆ ਨਹੀਂ।
ਮੈਂ ਕਹਿੰਦਾ ਕੁਝ ਪੀਸ ਟਰਾਈ ਕਰ।
ਸਾਈਜ਼ ਨੰਬਰ ਦੇ ਅਕੋਰਡਿੰਗ।
ਖੜੀ ਹੋਈ ਮੈਂ।
ਲੋ ਵੀ, ਖੰਨੇ ਦਾ ਕੰਮ ਕਰਨ ਤੋਂ ਬਾਅਦ ਆਪਾਂ ਆ ਗਏ ਸੀ ਨਾਰਾਇਣਗੜ੍ਹ ਤੇ ਥੋੜਾ ਟਾਈਮ ਬੈਠੇ। ਮੰਮੀ ਤਾਂ ਅੱਜ ਫੇਰ ਸ਼ਾਪਿੰਗ ਲਈ ਗਈ ਹੋਈ ਆ, ਮੰਮੀ ਤਾਂ ਮਿਲੇ ਨਹੀਂ ਆਪਾਂ ਨੂੰ ਘਰ। ਅਰਸ਼ਦੀਪ ਔਰ ਨਾਨੀ ਸੀਗੇ, ਬੀਬੀ ਸੀਗੇ ਘਰੇ। ਤੇ ਹੁਣ ਆਪਾਂ ਚੱਲੇ ਆ ਵਾਪਸ ਸੰਗੋਵਾਲ ਨੂੰ। ਮਹਿਕ ਨੂੰ ਫਿਰ ਤੋਂ ਹੋ ਗਿਆ ਫੀਵਰ। ਮਹਿਕ ਤਾਂ ਉਲਝਾਊਗੀ ਮੈਨੂੰ ਲੱਗਦਾ ਵਿਆਹ ਦੇ ਵਿੱਚ। ਚਲੋ ਬਾਕੀ ਰੈਸਟ ਕਰਾਉਨੇ ਆ ਇਹਨੂੰ ਪੂਰੀ ਤਰ੍ਹਾਂ, ਦੇਖਦੇ ਆ। ਲਓ ਜੀ, ਟਾਈਮ 9 ਵੱਜ ਚੁੱਕੇ ਨੇ ਤੇ ਅੱਜ ਆਪਾਂ ਖੂਬ ਸਾਰੀ ਸ਼ਾਪਿੰਗ ਕੀਤੀ ਖੰਨੇ ਤੋਂ। ਤੇ ਸ਼ਾਪਿੰਗ ਤੁਹਾਨੂੰ ਸਾਰੀ ਵਿਆਹ ਦੇ ਵਿੱਚ ਹੀ ਦਿਖੇਗੀ, ਅੱਜ ਆਪਾਂ ਤਾਂ ਨਹੀਂ ਦਿਖਾਈ ਹੈਗੀ ਸ਼ਾਪਿੰਗ ਵੀ ਕੀ ਲਿਆ। ਲਿਆ ਤਾਂ ਵੈਸੇ ਜ਼ਿਆਦਾਤਰ ਸਮਾਨ ਤਾਂ ਬੱਚਿਆਂ ਦਾ ਹੀ ਆ, ਔਰ ਬਾਕੀ ਮੇਰਾ ਜੁੱਤੀ ਦਾ ਕੰਮ ਰਹਿੰਦਾ ਸੀ, ਉਹ ਵੀ ਡਨ ਹੋ ਗਿਆ। ਤੇ ਹੁਣ ਆਪਾਂ ਕਰੀਏ ਰੈਸਟ, ਕਿਉਂਕਿ ਮਾਰਨਿੰਗ ਅਸੀਂ ਨਿਕਲਣਾ ਹੈ, 1 ਜਾਂ 2 ਵਜੇ ਦਿੱਲੀ ਨੂੰ ਜਾਣਾ ਹੈ ਆਪਾਂ ਨੂੰ, ਅਰਜੈਂਟ ਕੰਮ ਹੈ ਉੱਥੇ ਕੋਈ।
ਮਾਰਨਿੰਗ ਉਹ ਕਰਨ ਲਈ ਜਾਣਾ ਮੈਂ ਤੇ ਇੰਦਰਜੀਤ ਨੇ। ਸੋ ਚਲੋ ਜੀ, ਮਿਲਦੇ ਆ ਫਿਰ ਕੱਲ ਦੀ ਵੀਡੀਓ ਦੇ ਵਿੱਚ। ਚੱਲਾਂਗੇ ਆਪਾਂ ਦਿੱਲੀ ਤੇ ਦਿੱਲੀ ਤੁਹਾਨੂੰ ਆਪਾਂ ਨੂੰ ਕੰਮ ਵੀ ਹੈ ਇੱਕ, ਤੇ ਫਿਰ ਆਪਾਂ ਇਲੈਕਟ੍ਰੋਨਿਕ ਮਾਰਕੀਟ ਦੇ ਵਿੱਚ ਵੀ ਜਾਣਾ, ਕੁਝ ਲੈਂਪ ਵਗੈਰਾ, ਲਾਈਟਿੰਗ ਵਗੈਰਾ ਲੈ ਆਵਾਂਗੇ। ਅੱਗੇ ਦੀਵਾਲੀ ਆਉਂਦੀ ਹੈ, ਕੁਝ ਘਰ ਲਈ ਲੈ ਆਵਾਂਗੇ ਅਗਰ ਪਸੰਦ ਆਇਆ। ਸੋ ਚਲੋ ਜੀ, ਕੱਲ ਤੁਹਾਨੂੰ ਦਿਖਾਵਾਂਗੇ ਦਿੱਲੀ ਦੀ ਇਲੈਕਟ੍ਰੋਨਿਕ ਮਾਰਕੀਟ। ਸੋ ਕੱਲ ਦਾ ਵਲੌਗ ਵੀ ਜ਼ਰੂਰ ਦੇਖਣਾ ਤੇ ਜਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Bye bye, good night.